ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਰਾਜੇ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ 'ਚ ਆਪਾਂ ਡਿਸਕਸ ਕਰਾਂਗੇ ਜੋ ਆਪਣਾ ਸੋ ਅੱਗੇ ਐਗਜ਼ਾਮ ਹੋਣ ਵਾਲਾ ਹੈ ਪੰਜਾਬ ਪੁਲਿਸ ਕਾਂਸਟੇਬਲ ਦਾ, ਉਸ ਵਾਸਤੇ ਕੀ ਵਧੀਆ ਸਟ੍ਰੈਟਜੀ ਰਹੇਗੀ। ਕਿਉਂਕਿ ਬਹੁਤ ਸਾਰੇ ਜਿਹੜੇ ਸਟੂਡੈਂਟ ਹੁੰਦੇ ਨੇ, ਉਹ ਇੱਕ ਇੱਕ ਦੋ ਦੋ ਨੰਬਰਾਂ ਤੋਂ ਰਹਿ ਜਾਂਦੇ ਨੇ। ਉਹਨਾਂ ਦੀ ਕੀ ਗਲਤੀਆਂ ਹੁੰਦੀਆਂ ਨੇ, ਕਿਵੇਂ ਰਹਿ ਜਾਂਦੇ ਨੇ ਉਹ ਸਾਰੀ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ ਆਪਾਂ। ਅਤੇ ਨਾਲ ਹੀ ਜਿਹੜੇ ਆਪਣੇ ਪਿਛਲੇ ਪੇਪਰ ਹੋ ਕੇ ਹਟੇ ਨੇ ਕਾਂਸਟੇਬਲ 2023 ਦੇ, ਸੋ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਸਟੂਡੈਂਟ ਉਹਨਾਂ ਨੂੰ ਸੋਲਵ ਕਰ ਰਹੇ ਹੋਣੇ, ਅਤੇ ਉਹਨਾਂ ਨੂੰ ਵੀ ਸੋਲਵ ਕਰਨ ਦਾ ਵਧੀਆ ਤਰੀਕਾ ਦੱਸਾਂਗੇ ਤੁਹਾਨੂੰ ਆਪਾਂ। ਅਤੇ ਨਾਲ ਹੀ ਕਿਹੜੇ ਸਬਜੈਕਟ 'ਤੇ ਵਧੀਆ ਪਕੜ ਕਰਨੀ ਹੈ ਜਿਸ ਦੇ ਨਾਲ ਤੁਹਾਡਾ ਜਿਹੜਾ ਸਕੋਰ ਹੈ ਉਹ 80 ਪਲੱਸ ਹੋ ਸਕੇ, ਉਹ ਸਾਰੀ ਡਿਸਕਸ ਇਸ ਵੀਡੀਓ ਦੇ ਵਿੱਚ ਕਰਾਂਗੇ ਆਪਾਂ। ਕਿਉਂਕਿ ਤੁਸੀਂ ਦੇਖਿਆ ਹੈ, ਕਿਉਂਕਿ ਐਗਜ਼ਾਮ ਦੇ ਜਦੋਂ ਮੈਰਿਟ ਬਣਦੀ ਹੈ ਤਾਂ ਇੱਕ ਇੱਕ ਨੰਬਰ ਵੀ ਬਹੁਤ ਜ਼ਿਆਦਾ ਸਹਾਈ ਹੋ ਜਾਂਦਾ ਹੈ। ਤਾਂ ਸਾਰੇ ਆਪਾਂ ਜਿਹੜੀ ਵੀ ਇੰਪੋਰਟੈਂਟ ਗੱਲਾਂ ਹੋਣਗੀਆਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜ਼ਿਆਦਾ ਲੰਬੀ ਵੀਡੀਓ ਨਹੀਂ ਕਰ ਦਾਂਗੇ ਆਪਾਂ, ਸਿਰਫ 3 ਜਾਂ 4 ਮਿੰਟ ਦੀ ਵੀਡੀਓ ਹੋਏਗੀ, ਤਾਂ ਧਿਆਨ ਦੇ ਨਾਲ ਵੇਖ ਲਿਓ। ਤਾਂ ਵੀਡੀਓ ਸਟਾਰਟ ਕਰਦੇ ਹਾਂ ਆਪਾਂ। ਤਾਂ ਦੇਖੋ ਰਾਜੀ, ਸਭ ਤੋਂ ਪਹਿਲਾਂ ਮੈਂ ਗੱਲ ਕਰਦਾ, ਦੇਖੋ 100 ਨੰਬਰ ਦਾ ਆਪਣਾ ਐਗਜ਼ਾਮ ਹੁੰਦਾ ਹੈ, ਸਭ ਨੂੰ ਪਤਾ ਹੀ ਹੈ ਤੁਹਾਨੂੰ। ਅਤੇ ਇਸ ਦੇ ਵਿੱਚ ਸਭ ਤੋਂ ਵੱਧ ਜਿਹੜਾ ਪੋਰਸ਼ਨ ਪੁੱਛਿਆ ਜਾਂਦਾ ਆਪਣੇ ਕੋਲੋਂ 35 ਨੰਬਰ ਦਾ, ਉਹ ਆਪਣੇ ਕੋਲ ਜੀਕੇ ਦਾ ਪੋਰਸ਼ਨ ਹੁੰਦਾ ਹੈ, ਜਿਸ ਦੇ ਵਿੱਚ ਪੰਜਾਬ ਹਿਸਟਰੀ ਵਗੈਰਾ ਆ ਜਾਂਦੀ ਹੈ, ਕਰੰਟ ਅਫੇਅਰ, ਜੀਓਗ੍ਰਾਫੀ ਅਤੇ ਹੋਰ ਜਿਹੜੇ ਪੋਰਸ਼ਨ ਨੇ ਆਪਣੇ ਇਕਨੋਮਿਕਸ ਵਗੈਰਾ ਸਾਰੇ ਆ ਜਾਂਦੇ ਨੇ ਇਸ ਦੇ ਵਿੱਚੋਂ। ਅਤੇ ਇਹਨਾਂ 35 ਨੰਬਰਾਂ ਦੇ ਵਿੱਚੋਂ ਸਭ ਤੋਂ ਵੱਧ ਪੋਰਸ਼ਨ ਰਹਿੰਦਾ ਸੀ ਜਿਹੜਾ ਇਸ ਵਾਰ ਪੁੱਛਿਆ ਗਿਆ ਸੀ ਆਪਾਂ ਨੂੰ ਕਰੰਟ ਅਫੇਅਰ ਦਾ। ਕਰੰਟ ਅਫੇਅਰ ਦੇ ਇਸ ਦੇ ਵਿੱਚ ਸਭ ਤੋਂ ਵੱਧ ਕਰੰਟ ਅਫੇਅਰ ਦਾ ਆਪਣੇ ਪੋਰਸ਼ਨ ਪੁੱਛਿਆ ਗਿਆ। ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਕਰੰਟ ਅਫੇਅਰ ਤੁਸੀਂ ਤਿਆਰ ਕਰਨੀ ਹੈ, ਵੈਸੇ ਤੁਸੀਂ ਆਪਾਂ YouTube 'ਤੇ ਕਲਾਸਾਂ ਦੇਖ ਸਕਦੇ ਹਾਂ। ਸੋ ਡੇਲੀ ਆਪਾਂ ਨੂੰ ਕੋਈ ਵੀ ਆਪਣੇ YouTube 'ਤੇ ਸਰਚ ਕਰਕੇ ਆਪਾਂ ਕਰੰਟ ਅਫੇਅਰ ਦੀ ਡੇਲੀ ਨੋਟ ਡਾਊਨ ਕਰ ਸਕਦੇ ਹਾਂ। ਬਾਕੀ ਇਸ ਤੋਂ ਇਲਾਵਾ ਤੁਸੀਂ ਕਰੰਟ ਅਫੇਅਰ ਦੀ ਇੱਕ ਸਪੀਡੀ ਦੀ ਬੁੱਕ ਆਉਂਦੀ ਹੈ, ਉਹ ਸਪੀਡੀ ਦੀ ਬੁੱਕ ਦੇ ਵਿੱਚੋਂ ਵੀ ਜਿਹੜੀ ਇੰਪੋਰਟੈਂਟ ਜਿਹੜੇ ਫੈਕਟ ਹੋਣਗੇ ਜਿਹੜੇ ਸਾਲ ਭਰ ਦੇ, ਉਸ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ, ਸਪੀਡੀ ਦੀ ਬੁੱਕ ਹੈ, ਠੀਕ ਹੈ। ਬਾਕੀ ਮੈਂ ਤੁਹਾਨੂੰ ਇਸਦਾ PDF ਹੋਏਗੀ ਜਿਹੜੀ, ਉਹ ਤੁਹਾਨੂੰ ਮੈਂ ਆਪਣੇ ਟੈਲੀਗ੍ਰਾਮ ਸ਼ੇਅਰ ਦੇ ਉੱਪਰ ਚੈਨਲ ਜਿਹੜਾ ਉਹਦੇ ਉੱਪਰ ਸ਼ੇਅਰ ਕਰ ਦਾਂਗਾ, ਉੱਥੋਂ ਡਾਊਨਲੋਡ ਕਰ ਲਈ ਤੁਸੀਂ। ਬਾਕੀ ਤੁਸੀਂ ਡੇਲੀ ਡੇਲੀ ਜਿਹੜੀ ਕਰੰਟ ਅਫੇਅਰ ਹੋਏਗੀ ਉਹ ਵੀ ਨੋਟ ਡਾਊਨ ਕਰਦੇ ਚੱਲਿਓ, ਅਤੇ ਨਾਲ ਦੀ ਨਾਲ ਰਾਜੇ ਤੁਸੀਂ ਸੋ ਹਫ਼ਤੇ 10 ਦਿਨ ਦੇ ਬਾਅਦ ਉਹਨਾਂ ਨੂੰ ਜਿਹੜੀ ਕਰੰਟ ਅਫੇਅਰ ਹੁੰਦੀ ਹੈ ਉਹਨਾਂ ਨੂੰ ਵੀ ਰੀਡ ਕਰਿਆ ਕਰੋ, ਤਾਂ ਜੋ ਕਰੰਟ ਅਫੇਅਰ ਜਿਹੜੀ ਆਪਣੀ ਯਾਦ ਰਹਿ ਸਕੇ। ਕਿਉਂਕਿ ਜ਼ਿਆਦਾ ਲੰਮਾ ਸਮਾਂ ਪੈਣ ਨਾਲ ਇਹ ਆਪਣੀ ਯਾਦ ਨਹੀਂ ਰਹਿੰਦੀ, ਕਿਉਂਕਿ ਰੋਜ਼ ਨਵੀਂ ਨਵੀਂ ਕਰੰਟ ਅਫੇਅਰ ਜਿਹੜੀ ਉਹ ਤਿਆਰ ਹੁੰਦੀ ਰਹਿੰਦੀ ਹੈ, ਤਾਂ ਆਪਾਂ ਨੂੰ ਯਾਦ ਨਹੀਂ ਰਹਿੰਦੀ। ਤਾਂ ਇਸ ਨੂੰ ਡੇਲੀ ਰਿਵਾਈਜ਼ ਕਰੋ। ਅਤੇ ਦੂਸਰਾ ਮੈਂ ਗੱਲ ਕਰਾਂਗਾ, ਜੇਕਰ ਆਪਾਂ ਸਭ ਤੋਂ ਵੱਧ ਤੁਸੀਂ ਸਕੋਰ ਕਿਸ ਦੇ ਵਿੱਚੋਂ ਕਰ ਸਕਦੇ ਹੋ, ਕਿਉਂਕਿ ਕਰੰਟ ਅਫੇਅਰ ਦੇਖੋ ਇੱਕ ਇਹੋ ਜਿਹਾ ਪੋਰਸ਼ਨ ਹੁੰਦਾ ਹੈ, ਜੇ ਹੁਣ ਜੇਕਰ ਪੁਰਾਣੀ ਕਰੰਟ ਅਫੇਅਰ ਪੁੱਛ ਲਈ, ਜਿਵੇਂ ਇਸ ਵਾਰ ਪੁੱਛੀ ਗਈ ਸੀ 20 ਦੇ 21 ਦੇ ਵਿੱਚ, ਉਹ ਤਾਂ ਆਪਣੇ ਚੱਲ ਸਾਰੇ ਨਹੀਂ ਰਹਿੰਦਾ ਕੋਈ, ਉਹਨੂੰ ਆਪਾਂ ਯਾਦ ਵੀ ਨਹੀਂ ਰੱਖ ਸਕਦੇ, ਉਹ ਤਾਂ ਕਰੰਟ ਅਫੇਅਰ ਰਹਿੰਦੀ ਹੀ ਨਹੀਂ, ਠੀਕ ਹੈ। ਅਤੇ ਜਿੱਥੋਂ ਤੱਕ ਆਪਾਂ ਸਕੋਰ ਹਾਸਲ ਕਰ ਸਕਦੇ ਹਾਂ, ਜਿੱਥੋਂ ਤੱਕ ਆਪਣੇ ਨੰਬਰ ਆਪਣੇ ਹੱਥ ਦੇ ਵਿੱਚ ਹੁੰਦੇ ਨੇ, ਉਹ ਨੇ ਰਾਜੇ ਮੈਥ ਦੇ। ਤਾਂ ਦੇਖੋ ਜੇਕਰ ਮੈਥ ਦੀ ਗੱਲ ਕਰੀਏ ਤਾਂ 20 ਨੰਬਰ ਦਾ ਆਪਣੇ ਕੋਲ ਮੈਥ ਹੈ ਅਤੇ 20 ਨੰਬਰ ਦੀ ਆਪਣੇ ਕੋਲ ਕੀ ਹੈ, ਰੀਜ਼ਨਿੰਗ ਹੈ, ਠੀਕ ਹੈ। ਇਹਨਾਂ ਦੇ ਵਿੱਚੋਂ ਤਾਂ ਆਪਾਂ ਨੰਬਰ ਬਿਲਕੁਲ ਨਹੀਂ ਕਟਾਉਣਾ। ਇਹ ਰੀਜ਼ਨਿੰਗ ਜਿਹੜੇ ਹੁੰਦੀ ਹੈ ਰਾਜੇ, ਇਹਨਾਂ ਦੇ ਵਿੱਚੋਂ ਤਾਂ ਇੱਕ ਨੰਬਰ ਵੀ ਆਪਣਾ ਜੇਕਰ ਕੱਟ ਜਾਂਦਾ ਹੈ ਤਾਂ ਆਪਾਂ ਨੂੰ ਘੱਟੋ ਘੱਟ 200-400 ਜਿਹੜਾ ਰੈਂਕ ਹੁੰਦਾ ਉਹ ਨੀਚੇ ਲਿਆਉਂਦਾ ਹੈ, ਜਿੱਥੇ ਆਪਣੀ ਸਿਲੈਕਸ਼ਨ ਰੁਕਦੀ ਹੈ। ਤਾਂ ਇਹਨਾਂ 20 ਦੇ ਵਿੱਚੋਂ ਆਪਾਂ 20 ਦੇ 20 ਨੰਬਰ ਲੈ ਸਕਦੇ ਹਾਂ, ਇਹਨਾਂ ਦੇ ਵਿੱਚੋਂ ਕੋਈ ਨੰਬਰ ਨਹੀਂ ਆਪਣਾ ਕੱਟਣਾ ਚਾਹੀਦਾ। ਜਿਹੜੇ ਵਧੀਆ ਤਿਆਰੀ ਕਰਦੇ ਨੇ ਸਟੂਡੈਂਟ, ਠੀਕ ਹੈ, ਉਹਨਾਂ ਦਾ ਪਤਾ ਹੀ ਹੋਏਗਾ। ਤਾਂ 20 ਦੇ 20 ਨੰਬਰ ਲੈਣੇ ਇਹਦੇ ਵਿੱਚੋਂ ਆਪਾਂ ਲੈ ਸਕਦੇ ਹਾਂ ਆਸਾਨੀ ਦੇ ਨਾਲ।
ਅਤੇ ਨਾਲ ਮੈਥ ਦੀ ਗੱਲ ਹੈ ਤਾਂ ਮੈਥ ਦੇ ਵਿੱਚੋਂ ਆਪਾਂ ਰਾਜੇ ਜਿਹੜਾ ਆਪਣਾ ਸਿਲੇਬਸ ਦਿੱਤਾ ਗਿਆ, ਤੁਸੀਂ ਇਹਨਾਂ ਤੋਂ ਇਲਾਵਾ ਵੀ ਜਿਹੜੇ ਆਪਣੇ ਹੋਰ ਜਿਹੜੇ ਟੋਪਿਕ ਨੇ, ਜਿਵੇਂ ਚੋਰ ਪੁਲਿਸ ਵਾਲੇ ਹੋ ਗਏ, ਟਾਈਮ ਡਿਸਟੈਂਸ ਹੋ ਗਿਆ, ਜਿੰਨੇ ਵੀ ਹੋਰ ਜਿਹੜੇ ਆਪਣੇ ਟੋਪਿਕ ਨੇ ਉਹ ਵੀ ਤੁਸੀਂ ਇਸ ਵਾਰ ਕਲੀਅਰ ਕਰ ਲਓ, ਕਿਉਂਕਿ ਤੁਸੀਂ ਦੇਖਿਆ ਹੋਣਾ ਤੇ ਪਿਛਲੇ ਪੇਪਰ ਨੇ ਜਿਹੜੇ ਇਸ ਦੇ ਵਿੱਚ ਪੁੱਛੇ ਗਏ ਨੇ। ਤਾਂ ਤੁਸੀਂ ਸਾਰੇ ਟੋਪਿਕ ਇੱਕ ਵਾਰੀ ਰਿਵਾਈਜ਼ ਕਰ ਲਓ ਅਤੇ ਉਸ ਤੋਂ ਬਾਅਦ ਜਦੋਂ ਸਾਰੇ ਟੋਪਿਕ ਰਿਵਾਈਜ਼ ਹੋ ਗਏ ਤੁਹਾਡੇ, ਤਾਂ ਤੁਸੀਂ ਉਹਨਾਂ ਨੂੰ ਸੋਲਵ ਕਰਕੇ ਦੇਖਣੇ ਕੁਐਸਚਨਾਂ ਨੂੰ। ਉਹਨਾਂ ਵਾਸਤੇ ਇੱਕ ਬੁੱਕ ਆਉਂਦੀ ਹੈ ਆਪਣੇ ਕੋਲ ਕਿਰਨ ਪਬਲੀਕੇਸ਼ਨ ਦੀ। ਕਿਰਨ ਪਬਲੀਕੇਸ਼ਨ ਦੀ ਬੁੱਕ ਆਉਂਦੀ ਹੈ ਇੱਕ, ਜੋ ਪੁਰਾਣੇ ਮੈਥ ਦੇ ਕੁਐਸਚਨ ਹੁੰਦੇ ਨੇ ਉਸ ਦੇ ਵਿੱਚ, ਤਾਂ ਤੁਸੀਂ ਉਹਨਾਂ ਨੂੰ ਸੋਲਵ ਕਰਕੇ ਦੇਖ ਸਕਦੇ ਹੋ, ਠੀਕ ਹੈ। ਬਾਕੀ ਹੋਰ ਜਿਹੜੇ ਬੁੱਕਾਂ ਵਗੈਰਾ ਹੁੰਦੀਆਂ ਨੇ, ਕਿਉਂਕਿ RSR Agarwal ਤਾਂ ਰਾਜੇ ਆਪਣੇ ਲੈਵਲ ਦਾ ਨਹੀਂ ਕਾਂਸਟੇਬਲ ਦਾ, ਉਸ ਦੇ ਵਿੱਚ ਵਧੀਆ ਲੈਵਲ ਹੁੰਦਾ ਅਤੇ ਉਸ ਦੇ ਵਿੱਚ ਆਪਾਂ ਸੋਲਵ ਵੀ ਨਹੀਂ ਕਰ ਸਕਦੇ ਕੁਐਸਚਨ ਇੰਨੇ। ਅਤੇ ਇੱਕ ਹੁੰਦੀ ਹੈ ਇੰਗਲਿਸ਼ ਰਾਜੇ, ਆਪਣੇ ਪੰਜਾਬ ਦੇ ਸਟੂਡੈਂਟ ਨੂੰ ਸਭ ਤੋਂ ਜ਼ਿਆਦਾ ਜੋ ਸਬਜੈਕਟ ਮਾਰਦਾ ਉਹ ਹੈ ਇੰਗਲਿਸ਼ ਦਾ। ਅਤੇ ਇੰਗਲਿਸ਼ ਦੇ ਵਿੱਚੋਂ ਤੁਸੀਂ ਦੇਖੋ, ਜੇਕਰ ਕਾਂਸਟੇਬਲ ਦੀ ਆਪਾਂ ਗੱਲ ਕਰ ਰਹੇ ਹਾਂ ਸਿਰਫ, ਤਾਂ 10 ਨੰਬਰ ਦੀ ਜੇਕਰ ਇੰਗਲਿਸ਼ ਹੈ ਇਸ ਦੇ ਵਿੱਚੋਂ, ਤਾਂ ਤੁਸੀਂ ਮੰਨ ਕੇ ਚੱਲੋ 7 ਨੰਬਰ ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਕਿਵੇਂ ਲੈ ਸਕਦੇ ਹੋ? ਦੇਖੋ, 5 ਨੰਬਰ ਤਾਂ ਇਸ ਦੇ ਵਿੱਚੋਂ ਰਾਜੇ ਆਉਂਦਾ ਪੈਰਾ, 5 ਨੰਬਰ ਦਾ ਪੈਰਾ ਹੁੰਦਾ ਇਸ ਦੇ ਵਿੱਚੋਂ। ਅਤੇ 1 ਨੰਬਰ ਤੁਸੀਂ ਕਿੱਥੇ ਪੱਕਾ ਕਰ ਸਕਦੇ ਹੋ? 1 ਨੰਬਰ ਤੁਸੀਂ ਇਹਦੇ ਵਿੱਚ ਪੱਕਾ ਕਰ ਸਕਦੇ ਹੋ ਜਿੱਥੇ ਆਪਣੀ ਸੋ ਟਰਾਂਸਲੇਸ਼ਨ ਪੁੱਛੀ ਜਾਂਦੀ ਹੈ, ਇੰਗਲਿਸ਼ ਤੋਂ ਪੰਜਾਬੀ, ਪੰਜਾਬੀ ਤੋਂ ਇੰਗਲਿਸ਼ ਕੋਈ ਟਰਾਂਸਲੇਸ਼ਨ ਪੁੱਛੀ ਜਾਂਦੀ ਹੈ, ਉੱਥੋਂ 1 ਨੰਬਰ ਪਰ ਪੱਕਾ ਕਰ ਸਕਦੇ ਹੋ ਤੁਸੀਂ। ਅਤੇ 1 ਨੰਬਰ ਤੁਸੀਂ ਪੱਕਾ ਕਰ ਸਕਦੇ ਹੋ ਕਿੱਥੋਂ? ਜੋ ਆਪਣੇ ਕੋਲ ਐਕਟਿਵ ਜਾਂ ਪੈਸਿਵ ਵੋਇਸ ਪੁੱਛਿਆ ਜਾਂਦਾ ਹੈ ਜਾਂ ਫਿਰ ਨਰੇਸ਼ਨ ਵਗੈਰਾ ਪੁੱਛਿਆ ਜਾਂਦਾ ਹੈ, ਇਹਨਾਂ ਦੋਨਾਂ 'ਚੋਂ ਕੋਈ ਪੁੱਛਿਆ ਜਾਵੇ ਤਾਂ ਉੱਥੋਂ ਪੱਕਾ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ 1 ਨੰਬਰ ਆਪਣੇ ਕੋਲ ਐਰਰ ਪੁੱਛੀ ਜਾਂਦੀ ਹੈ ਅਤੇ ਐਂਟੋਨੀਮ ਸਿਨੋਨੀਮ ਚਲੋ ਜਦ ਤੱਕ ਆਪਣਾ ਯਾਦ ਰਹਿੰਦੇ ਨੇ ਉਹ ਯਾਦ ਵੀ ਕਰ ਸਕਦੇ ਹਾਂ। ਬਾਕੀ ਜਿਹੜੇ ਆ 7 ਨੰਬਰ ਨੇ ਤੁਸੀਂ ਇਹ ਤਾਂ ਆਰਾਮ ਨਾਲ ਪੱਕੇ ਕਰ ਸਕਦੇ ਹੋ, 7-8 ਨੰਬਰ ਨੇ ਜਿਹੜੇ, ਠੀਕ ਹੈ ਜੀ। ਦੇਖੋ, ਜੇਕਰ ਆਪਾਂ ਇਹਨਾਂ ਦੇ ਵਿੱਚ ਪੂਰੇ ਪੂਰੇ ਸਕੋਰ ਲੈ ਜਾਂਦੇ ਹਾਂ, ਜ਼ਿਆਦਾਤਰ ਸਟੂਡੈਂਟ ਦੀ ਸਿਲੈਕਸ਼ਨ ਹੁੰਦੀ ਹੈ ਉਹ ਕਿਵੇਂ ਹੁੰਦੀ ਹੈ? ਉਹ ਇਹਨਾਂ ਦੇ ਵਿੱਚ ਪੂਰਾ ਸਕੋਰ ਕਰ ਲੈਂਦਾ। ਇੱਕ ਤਾਂ ਮੈਥ ਦੇ ਵਿੱਚੋਂ ਪੂਰਾ 20 ਚੋਂ 20 ਕਰ ਲੈਂਦਾ, ਰੀਜਨਿੰਗ ਦੇ ਵਿੱਚੋਂ 20 ਚੋਂ 20 ਕਰ ਲੈਂਦਾ ਅਤੇ ਇੰਗਲਿਸ਼ ਦੇ ਵਿੱਚ ਵੀ ਆਰਾਮ ਨਾਲ ਹੋਰ 9 ਨੰਬਰ ਲੈ ਜਾਂਦਾ ਅਤੇ ਇੱਥੇ ਇਹਨਾਂ ਦੇ 50 ਨੰਬਰ ਹੋ ਗਏ, ਤਾਂ ਉਹ ਬਾਕੀਆਂ ਨਾਲ ਰਲਣ ਨਹੀਂ ਦਿੰਦਾ ਹੈਗਾ, ਕਿਉਂਕਿ GK ਦਾ ਆਲਮੋਸਟ ਸਾਰਿਆਂ ਨੂੰ ਪਤਾ ਵੀ ਇੱਕ ਸਮੁੰਦਰ ਹੁੰਦਾ ਵੀ ਯਾਦ ਨਹੀਂ ਹੁੰਦੀ ਕਦਾ ਕਦ। ਅਤੇ ਨਾਲ ਹੀ ਜਿਹੜੀ ਕਰੰਟ ਅਫੇਅਰ ਹੁੰਦੀ ਹੈ ਉਹ ਜੇ ਪੁਰਾਣੀ ਆ ਗਈ ਤਾਂ ਉਹ ਵੀ ਸਾਰੇ ਸਟੂਡੈਂਟ ਵਾਸਤੇ ਹੀ ਔਖੀ ਹੋਏਗੀ। ਜੇ ਆਪਾਂ ਨੂੰ ਔਖੀ ਆਈ ਹੈ ਤਾਂ ਸਭ ਨੂੰ ਔਖੀ ਆਏਗੀ, ਠੀਕ ਹੈ। ਤਾਂ ਤੁਸੀਂ ਸਭ ਤੋਂ ਜ਼ਿਆਦਾ ਪਕੜ ਕਰਨੀ ਹੈ ਜਿਹੜੀ ਉਹ ਇੱਕ ਤਾਂ ਮੈਥ 'ਤੇ ਰੱਖੋ ਸਭ ਤੋਂ ਜ਼ਿਆਦਾ ਪਕੜ, ਅਤੇ ਇੱਕ ਰੀਜ਼ਨਿੰਗ 'ਤੇ ਅਤੇ ਇੱਕ ਇੰਗਲਿਸ਼ 'ਤੇ। ਇਹਨਾਂ ਦੇ ਵਿੱਚੋਂ 50 ਚੋਂ 50 ਸਕੋਰ ਪੂਰੇ ਕਰ ਲਓ। ਬਾਕੀ ਜੇ ਤੁਹਾਨੂੰ ਇਹਦੇ 50 ਨੰਬਰ ਆ ਕੇ ਦੇਖੋ, ਅਤੇ ਆਪਣੀ ਪੰਜਾਬੀ ਗ੍ਰਾਮਰ ਹੁੰਦੀ ਹੈ, ਉਹਦੇ ਵਿੱਚ ਵੀ ਲਗਭਗ ਸਾਰੇ ਕਰ ਹੀ ਲੈਂਦੇ ਨੇ, ਹੈ ਨਾ, ਉਹਦੇ ਵਿੱਚ ਸਾਰੇ ਕਰ ਲੈਣਗੇ। ਬਾਕੀ ਜਿਹੜੀ GK ਰਹਿ ਗਈ ਉਹਦੇ ਵਿੱਚੋਂ ਵੀ ਜੇ ਤੁਸੀਂ ਦੇਖੋ 50 ਤੋਂ ਬਾਅਦ ਜੇ 8 ਨੰਬਰ ਪੰਜਾਬੀ GK ਦੇ ਵਿੱਚੋਂ ਆ ਗਏ ਤਾਂ 58 ਹੋ ਗਏ, ਅਤੇ 20-22 ਨੰਬਰ ਤੁਸੀਂ ਬਾਅਦ 'ਚੋਂ ਮੰਨ ਕੇ ਚੱਲੋਗੇ ਤਾਂ ਤੁਹਾਨੂੰ ਕਿਤੇ ਸਕੋਰ ਵਗ ਜੂਗਾ 80 ਦੇ ਨੇੜੇ ਸਕੋਰ ਵਗ ਜਾਊ। ਤੁਸੀਂ ਆਪ ਦੇਖੋ, ਕਿਉਂਕਿ ਨੈਗੇਟਿਵ ਮਾਰਕਿੰਗ ਇਹਦੇ ਵਿੱਚ ਹੁੰਦੀ ਨਹੀਂ ਹੈਗੀ, ਠੀਕ ਹੈ ਰਾਜੇ, ਤੁਸੀਂ ਸਮਝ ਰਹੇ ਹੋਵੋਗੇ। 20 ਨੰਬਰ ਮੈਥ ਦੇ ਵਿੱਚ ਲੈ ਜਾ ਕੇ ਦੇਖੋ, 20 ਨੰਬਰ ਰੀਜ਼ਨਿੰਗ ਦੇ ਵਿੱਚੋਂ, ਜਿਹਨਾਂ ਵਿੱਚ ਪੂਰੇ ਸਕੋਰ ਕਰਦੇ ਹੋ ਤੁਸੀਂ। ਜੇਕਰ ਦੇਖੀਏ ਆਪਾਂ ਕੋਈ ਖਾਸ ਲੈਵਲ ਨਹੀਂ ਹੁੰਦਾ ਰਾਜੇ, ਜਿਹੜਾ ਆਪਣਾ ਪੇਪਰ ਪੁੱਛਿਆ ਗਿਆ ਸੀ ਉਹ ਤਾਂ ਚੱਲ ਆਪਾਂ ਨੂੰ ਬੱਚਿਆਂ ਨੂੰ ਤਾਂ ਕਰਕੇ ਡਾਊਟ ਰਹਿ ਗਿਆ ਕਿਉਂਕਿ ਉਹ ਟੋਪਿਕ ਆਪਾਂ ਨੂੰ ਆਏ ਨਹੀਂ ਸੀ ਇਸ ਵਾਰ, ਪਰ ਤੁਸੀਂ ਵੀ ਤਿਆਰੀ ਕਰ ਸਕਦੇ ਹੋ ਇਸ ਦੇ ਵਿੱਚ ਵਧੀਆ। ਕੋਈ ਜਿਹੜੇ ਮੈਥ ਦੇ ਕੁਐਸਚਨ ਹੁੰਦੇ ਨੇ ਕੋਈ ਹਾਈ ਫਾਈ ਲੈਵਲ ਦੇ ਕੁਐਸਚਨ ਨਹੀਂ ਸੀ, ਇੱਕ ਦੋ ਤਾਂ ਹੁੰਦੇ ਹੀ ਆ, ਚਲੋ ਇੰਨਾ ਕੁ ਤਾਂ ਠੀਕ ਹੈ। ਅਤੇ ਉਹੀ ਮੈਟ ਬਣਾਉਂਦੇ ਨੇ, ਜੇਕਰ ਤੁਸੀਂ ਉਹ ਤਿਆਰ ਕਰ ਲਈ ਤਾਂ ਤੁਸੀਂ ਮੈਟ ਦੇ ਵਿੱਚ ਆ ਸਕਦੇ ਹੋ ਇਸ ਦੇ ਵਿੱਚ, ਠੀਕ ਹੈ ਜੀ। ਬਾਕੀ ਜੇਕਰ ਹੋਰ ਵੀ ਕੋਈ ਡਾਊਟ ਹੁੰਦਾ ਹੋਇਆ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਸੋ ਦੱਸਦੇ ਚੱਲਾਂਗੇ। ਅਤੇ ਇਹਨਾਂ ਸਬਜੈਕਟਾਂ ਦੇ ਉੱਪਰ ਜ਼ਿਆਦਾ ਪਕੜ ਕਰ ਲਓ ਤੁਸੀਂ ਅਤੇ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਆ ਉਹ ਨਹੀਂ ਰੁਕੇਗੀ। ਬਾਕੀ ਰੈਗੂਲਰ ਜੋ ਆਪਣੀ ਪ੍ਰੈਕਟਿਸ ਆ ਰਾਜੇ ਕਰਦੇ ਰਹੋ, ਠੀਕ ਹੈ। ਕਰੰਟ ਅਫੇਅਰ ਵਗੈਰਾ, ਮੈਥ ਵਗੈਰਾ, ਰੀਜ਼ਨਿੰਗ ਵਗੈਰਾ, ਸਾਰੇ ਸਬਜੈਕਟ ਨੇ ਜਿਹੜੇ ਪੜ੍ਹਦੇ ਰਹੋ ਨਾਲ ਦੀ ਨਾਲ, ਠੀਕ ਹੈ ਜੀ। ਕਰੰਟ ਅਫੇਅਰ ਜਿਵੇਂ ਕੰਪਿਊਟਰ ਵਗੈਰਾ ਹੋ, ਕੋਈ ਵੀ ਸਬਜੈਕਟ ਨਾ ਛੱਡੋ, ਸਾਰੇ ਸਬਜੈਕਟ ਰੈਗੂਲਰ ਤਿਆਰੀ ਕਰਦੇ ਰਹੋ ਉਹਨਾਂ ਦੇ ਵਿੱਚੋਂ। ਅਤੇ ਜੇਕਰ ਗੱਲ ਕਰਾਂ ਰਾਜੇ ਹੁਣ ਮੈਂ ਐਗਜ਼ਾਮ ਦੀ, ਤਾਂ ਐਗਜ਼ਾਮ ਕਦੋਂ ਕੁ ਹੋ ਸਕਦਾ? ਤਾਂ ਐਗਜ਼ਾਮ ਦੇਖੋ, ਜਿਹੜੇ SSC ਦੇ ਐਗਜ਼ਾਮ ਨੇ ਹੁਣ, ਉਹ SSC ਦੇ ਐਗਜ਼ਾਮ ਸੱਤਵੇਂ ਮਹੀਨੇ ਤੱਕ ਲਗਭਗ ਤੈਅ ਨੇ ਵੀ ਹੋਣੇ ਨੇ। ਤਾਂ ਸੱਤਵੇਂ ਮਹੀਨੇ ਤੱਕ ਚੱਲੋ ਵੀ ਸੱਤਵੇਂ ਮਹੀਨੇ ਦੇ ਐਂਡ ਤੱਕ ਜਾਂ ਫਿਰ ਅੱਠਵੇਂ ਸਟਾਰਟ ਦੇ ਵਿੱਚ, ਉਹੀ ਅਗਸਤ ਲਾ ਲਓ, ਠੀਕ ਹੈ, ਜਾਂ ਫਿਰ ਜੁਲਾਈ ਦੇ ਵਿੱਚ, ਜੁਲਾਈ ਦੇ ਐਂਡ ਜੇ ਐਗਜ਼ਾਮ ਡੇਟ ਆ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਜਾਂ ਫਿਰ ਅਗਸਤ ਦੇ ਵਿੱਚ ਤੁਹਾਡਾ ਐਗਜ਼ਾਮ ਨੇ ਜਿਹੜੇ ਸਟਾਰਟ ਹੋ ਸਕਦੇ ਨੇ। ਇਹ ਟੈਂਟੇਟਿਵ ਡੇਟ ਹੈ ਰਾਜੇ, ਇਹ ਕੋਈ ਪੱਕਾ ਸ਼ੋਰ ਨਹੀਂ ਹੈ, ਕੋਈ ਨੋਟਿਸ ਵਗੈਰਾ ਕੋਈ ਨਹੀਂ ਆਇਆ, ਠੀਕ ਹੈ ਜੀ। ਮੰਨ ਕੇ ਚੱਲੋ ਤੁਹਾਡੇ ਕੋਲ ਹੁਣ ਸਿਰਫ ਸਿਰਫ 2.5 ਕੁ ਮਹੀਨੇ ਨੇ ਤੁਹਾਡੇ ਵਾਸਤੇ, ਪੇਪਰ ਵਾਸਤੇ 2.5 ਕੁ ਮਹੀਨੇ ਮੰਨ ਕੇ ਚੱਲੋ। ਇਸ ਦੇ ਵਿੱਚ ਤੁਸੀਂ ਮੌਕ ਟੈਸਟ ਲਾ ਸਕਦੇ ਹੋ, ਇਸ ਦੇ ਵਿੱਚ ਸਾਰਾ ਸਿਲੇਬਸ ਤੁਸੀਂ ਕੰਪਲੀਟ ਕਰ ਸਕਦੇ ਹੋ। ਇਸ ਤੋਂ ਬਾਅਦ ਟਾਈਮ ਨਹੀਂ ਹੈ ਤੁਹਾਡੇ ਕੋਲ, ਠੀਕ ਹੈ। ਅਤੇ ਇਹ ਵਧੀਆ ਚਾਂਸ ਹੈ ਰਾਜੇ ਇਸ ਵਾਰ 2024 ਵਿੱਚ, ਕਿਉਂਕਿ ਰੈਗੂਲਰ ਪੋਸਟਾਂ ਆ ਰਹੀਆਂ, ਤਾਂ ਤੁਸੀਂ ਵਧੀਆ ਤਿਆਰੀ ਕਰਕੇ ਵਧੀਆ ਜੋਬ ਲੈ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਕੋਈ ਹੋਰ ਕੋਈ ਡਾਊਟ ਹੋਇਆ ਤਾਂ ਸਾਨੂੰ ਕਮੈਂਟ ਬਾਕਸ ਨੂੰ ਦੱਸ ਦਿਓ। ਅਤੇ ਬਾਕੀ ਜਿਹੜੀ ਸ਼ੇਅਰ ਹੋਊਗੀ, ਕੋਈ PDF ਹੋਊਗੀ ਰਾਜੇ, ਆਪਾਂ ਟੈਲੀਗ੍ਰਾਮ ਦੇ ਉੱਪਰ ਸ਼ੇਅਰ ਕਰ ਦਾਂਗੇ, ਠੀਕ ਹੈ। ਸੋ ਤੇ ਤੁਸੀਂ ਡਾਊਨਲੋਡ ਕਰ ਲਿਓ, ਕੋਈ PDF ਵਗੈਰਾ ਵਗੈਰਾ ਆਉਂਦੀਆਂ ਨੇ। ਬਾਕੀ GK ਦੀ ਕਲਾਸਾਂ ਸਟਾਰਟ ਕੀਤੀਆਂ ਹੋਈਆਂ ਨੇ ਆਪਾਂ, ਉਹ ਵੀ ਆਪਾਂ ਹੁਣ ਰੈਗੂਲਰ ਲਾ ਰਹੇ ਹਾਂ। ਅਤੇ ਹੋਰ ਅਪਡੇਟ ਦੇ ਨਾਲ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਰਾਜੇ, ਠੀਕ ਹੈ। ਸੋ ਮਿਲਦੇ ਹਾਂ ਨੈਕਸਟ ਟਾਈਮ ਨੈਕਸਟ ਵੀਡੀਓ ਵਿੱਚ, ਤਦ ਲਈ ਓਕੇ, thank you, ਧੰਨਵਾਦ।